ਜਿਹੜਾ ਫ੍ਰੀ ਪੁਲਿਸ ਟ੍ਰੇਨਿੰਗ ਕੈਂਪ ਹੈਗਾ, ਉਹ ਅਸੀਂ ਦੋ ਹਜ਼ਾਰ ਨੌਂ ਦੇ ਵਿੱਚ ਸ਼ੁਰੂ ਕੀਤਾ ਸੀਗਾ ਤੇ ਇਸ ਕਾਲਜ ਦੇ ਵਿੱਚ ਮੈਂ ਉਦੋਂ ਵਿਦਿਆਰਥੀ ਸੀ ਜਦੋਂ ਇਹ ਕੈਂਪ ਆ ਜਿਹੜਾ ਉਹ ਸ਼ੁਰੂ ਕੀਤਾ ਸੀਗਾ। ਦੋ ਹਜ਼ਾਰ ਦਸ ਦੇ ਵਿੱਚ ਜਿਹੜੀ ਪਹਿਲੀ ਭਰਤੀ ਆ ਉਹ ਆਈ ਸੀ ਪੰਜਾਬ ਪੁਲਿਸ ਦੀ, ਉਦੋਂ ਮੈਂ ਇਹ ਕੈਂਪ ਸ਼ੁਰੂ ਕੀਤਾ ਸੀ। ਉਦੋਂ ਅਸੀਂ ਜਦੋਂ ਸਟਾਰਟ ਕੀਤਾ ਪੁਲਿਸ ਭਰਤੀ ਕੈਂਪ, ਉਦੋਂ ਸਾਡੇ ਕੋਲੇ ਬਹੁਤ ਘੱਟ ਬੱਚੇ ਆਉਂਦੇ ਸੀ, ਪੰਦਰਾਂ ਵੀਹ ਕੁ ਜਵਾਕ ਜਿਹੜੇ ਗਰਾਊਂਡ ਦੇ ਵਿੱਚ ਪੁਲਿਸ ਦੀ ਟ੍ਰੇਨਿੰਗ ਲੈਣ ਆਉਂਦੇ ਸੀਗੇ, ਕਿਉਂਕਿ ਮੇਰੀ ਵੀ ਉਮਰ ਕੋਈ ਬਹੁਤੀ ਜ਼ਿਆਦਾ ਨਹੀਂ ਸੀਗੀ, ਤਾਂ ਸਾਰੇ ਜਣਿਆਂ ਨੂੰ ਸਾਰਿਆਂ ਦੇ ਮਨ 'ਚ ਆਏ ਸੀ ਵੀ ਇਹ ਛੋਟਾ ਹੈਗਾ, ਵੀ ਪਤਾ ਨਹੀਂ ਟ੍ਰੇਨਿੰਗ ਕਿਵੇਂ ਕਰਾਊਗਾ, ਕਿਵੇਂ ਨਹੀਂ ਕਰਾਊਗਾ। ਪਰ ਉਦੋਂ ਕੀ ਹੋਇਆ, ਦੋ ਹਜ਼ਾਰ ਦਸ ਦੀ ਭਰਤੀ ਵੇਲੇ ਮੇਰੇ ਕੋਲ ਉਹਨਾਂ ਬਾਈ ਜਣੇ, ਜਿੰਨੇ ਜਣੇ ਮੇਰੇ ਕੋਲੇ ਆਉਂਦੇ ਸੀਗੇ ਤਕਰੀਬਨ ਮੈਨੂੰ ਲੱਗਦਾ ਦੋ ਚਾਰ ਨੂੰ ਛੱਡ ਕੇ ਸਾਰੇ ਭਰਤੀ ਹੋ ਗਏ ਸੀਗੇ ਉਦੋਂ। ਉਸ ਤੋਂ ਬਾਅਦ ਕੀ ਆ, ਇਹ ਕਾਫਲਾ ਜਿਹੜਾ ਉਹ ਵੱਧਦਾ ਗਿਆ। ਸਾਨੂੰ ਆਰਮੀ ਦੀ ਟ੍ਰੇਨਿੰਗ ਵੀ ਸਾਨੂੰ ਸ਼ੁਰੂ ਕਰਨੀ ਪਈ, ਕਿਉਂਕਿ ਸਾਡੇ ਜਿਹੜੇ ਰਿਜ਼ਲਟ ਨੇ ਉਹ ਕਾਫੀ ਵਧੀਆ ਆਉਣ ਲੱਗੇ ਸੀਗੇ, ਆਰਮੀ ਵਾਲੇ ਬੱਚੇ ਆਉਣ ਲੱਗੇ। ਫਿਰ ਸਾਡੇ ਕੋਲੇ ਜੇਲ੍ਹ ਡਿਪਾਰਟਮੈਂਟ ਦੇ ਵਿੱਚ ਨੇ ਜਿਹੜੇ ਬੱਚੇ ਭਰਤੀ ਹੋਏ, ਉਹ ਬੱਚੇ ਆਉਣ ਲੱਗੇ। ਫਿਰ ਸਾਡੇ ਕੋਲੇ ਵਾਰਡ ਵਾਰਡਨ ਭਰਤੀ ਹੋਏ ਨੇਗੇ ਬੱਚੇ, ਉਹ ਆਉਣ ਲੱਗੇ। ਫਿਰ ਕਾਂਸਟੇਬਲ ਦੇ ਨਾਲ ਨਾਲ ਸਬ ਇੰਸਪੈਕਟਰ ਦੀਆਂ ਪੋਸਟਾਂ ਨੇ ਜਿਹੜੀਆਂ ਉਹ ਆਈਆਂ, ਤੇ ਉਹਦੇ ਵਿੱਚ ਸਭ ਤੋਂ ਪਹਿਲਾਂ ਦੋ ਹਜ਼ਾਰ ਸੋਲਾਂ ਦੇ ਵਿੱਚ ਤਿੰਨ ਬੱਚੇ ਨੇ ਜਿਹੜੇ ਉਹ ਭਰਤੀ ਹੋਏ। ਫਿਰ ਅਸੀਂ ਜਿੰਨੇ ਵੀ ਕੋਈ ਵੀ ਫਿਜ਼ੀਕਲ, ਚਾਹੇ ਪੰਜਾਬ ਸਰਕਾਰ ਦੁਆਰਾ ਚਾਹੇ ਸੈਂਟਰ ਗਵਰਨਮੈਂਟ ਦੁਆਰਾ, ਕੋਈ ਵੀ ਮਤਲਬ ਕਿ ਜਿਹਦੇ ਵਿੱਚ ਫਿਜ਼ੀਕਲ ਟਰਾਇਲ ਹੁੰਦਾ ਗਾ, ਉਹ ਸਾਰੇ ਤਰ੍ਹਾਂ ਦੇ ਜਿਹੜੇ ਕੈਂਪ ਨੇ ਉਹ ਅਸੀਂ ਲਾਉਣੇ। ਤੇ ਮੈਂ ਖੁਦ ਆ ਜਿਹੜਾ ਮੈਂ ਪੁਲਿਸ ਦੇ ਵਿੱਚ ਭਰਤੀ ਹੋਣਾ ਚਾਹੁੰਦਾ ਸੀਗਾ, ਪਰ ਕੀ ਹੋਇਆ, ਉਹੋ ਜਿਹੀਆਂ ਜਿਹੜੀਆਂ ਸਹੂਲਤਾਂ ਸੀ ਉਹ ਮੁਹੱਈਆ ਨਹੀਂ ਹੁੰਦੀਆਂ ਸੀ। ਕੋਈ ਗਰਾਊਂਡ ਨਹੀਂ ਸੀ, ਕੋਚ ਨਹੀਂ ਸੀਗੇ, ਕੋਈ ਸਾਨੂੰ ਅਵੇਅਰਨੈਸ ਕੈਂਪ ਨਹੀਂ ਦੱਸੇ ਜਾਂਦੇ ਸੀਗੇ, ਜਿਹਦੇ ਕਰਕੇ ਅਸੀਂ ਜਿਹੜਾ ਜਾਂ ਮੈਂ ਜਾਂ ਮੇਰੇ ਨਾਲ ਦੇ ਕੋਈ ਅੱਗੇ ਵੱਧਦੇ। ਜਿਹੜਾ ਕੁਝ ਸਾਨੂੰ ਨਹੀਂ ਮਿਲਿਆ ਉਹ ਅਸੀਂ ਦੂਜੇ ਜਿਹੜੇ ਜਵਾਕ ਨੇ ਜਿਹੜੇ ਇੱਧਰ ਇੰਟਰਸਟ ਰੱਖਦੇ ਨੇਗੇ, ਇੱਧਰ ਆਉਣਾ ਚਾਹੁੰਦੇ ਨੇ, ਨੌਕਰੀਆਂ ਵੱਲ ਨੂੰ ਵਧਣਾ ਚਾਹੁੰਦੇ ਨੇ, ਜਿਹੜੀਆਂ ਘਾਟਾਂ ਸਾਡੇ ਚੋਂ ਸਾਡੇ ਪੇਰੈਂਟਸ ਨਹੀਂ ਪੂਰੀਆਂ ਕਰ ਸਕਦੇ, ਤਾਂ ਅਸੀਂ ਇੱਕ ਐਜ਼ ਏ ਮਾਪੇ ਉਹਨਾਂ ਦੀਆਂ ਜਿਹੜੀਆਂ ਘਾਟਾਂ ਨੇ ਉਹ ਪੂਰੀਆਂ ਕਰੀਏ ਤੇ ਇਹ ਕੈਂਪ ਆ ਜਿਹੜੇ ਉਹ ਸ਼ੁਰੂ ਕਰੀਏ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਐਸਟੀਪੀ ਨਿਊਜ਼ ਚੈਨਲ, ਮੈਂ ਹਾਂ ਲਖਵੀਰ ਸਿੰਘ ਚੀਮਾ। ਸਾਡਾ ਖਾਸ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ, ਖਾਸ ਮੁਲਾਕਾਤ। ਸਾਡੇ ਸਟੂਡੀਓ ਦੇ ਵਿੱਚ ਅੱਜ ਪਹੁੰਚੇ ਨੇ ਪ੍ਰੋਫੈਸਰ ਬਲਵਿੰਦਰ ਕੁਮਾਰ ਸ਼ਰਮਾ ਜੀ, ਜਿਨ੍ਹਾਂ ਨੂੰ ਪਿਆਰ ਦੇ ਨਾਲ ਬਿੱਟੂ ਸ਼ਰਮਾ ਜੀ ਵੀ ਕਿਹਾ ਜਾਂਦਾ ਹੈ। Balwinder Sharma ji S D college of education ਦੇ ਵਿੱਚ ਪ੍ਰੋਫੈਸਰ ਦੇ ਤੌਰ ਤੇ ਪੜ੍ਹਾ ਰਹੇ ਨੇ। ਇਸ ਤੋਂ ਇਲਾਵਾ ਇਹਨਾਂ ਦਾ ਖੇਡਾਂ ਦੇ ਨਾਲ ਵੱਡਾ ਲਗਾਵ ਹੈ। ਖੇਡਾਂ ਦੇ ਵਿੱਚ ਇਹਨਾਂ ਨੇ ਐਥਲੈਟਿਕਸ ਦੇ ਵਿੱਚ ਇੰਟਰ ਯੂਨੀਵਰਸਿਟੀ ਅਤੇ ਇੰਟਰ ਕਾਲਜ ਵੀ ਭਾਗ ਲਿਆ ਹੈਗਾ। ਇਸ ਤੋਂ ਇਲਾਵਾ ਸਮਾਜਿਕ ਗਤੀਵਿਧੀਆਂ ਦੇ ਵਿੱਚ ਇਹ ਅਕਸਰ ਸਰਗਰਮ ਰਹਿੰਦੇ ਨੇ। ਇੱਕ ਹੋਰ ਵੱਡੀ ਗੱਲ ਹੈ ਕਿ ਐਸਡੀ ਕਾਲਜ ਦੇ ਵਿੱਚ ਇੱਕ ਦਹਾਕੇ ਤੋਂ free police physical training camp ਆ ਜਿਹੜਾ ਇਹ ਚਲਾ ਰਹੇ ਨੇ, ਜਿਹਦਾ ਫਾਇਦਾ ਬਰਨਾਲਾ ਹੀ ਨਹੀਂ, ਇਸ ਤੋਂ ਦੇ ਜਿਹੜੇ ਇਲਾਕੇ ਭਰ ਦੇ ਨੌਜਵਾਨ ਆ ਉਹ ਲੈ ਰਹੇ ਨੇ। ਇਸ ਸੰਬੰਧ ਦੇ ਵਿੱਚ, ਇਸ ਕੈਂਪ ਦੇ ਸੰਬੰਧ ਦੇ ਵਿੱਚ ਪ੍ਰੋਫੈਸਰ ਬਲਵਿੰਦਰ ਸ਼ਰਮਾ ਜੀ ਨਾਲ ਗੱਲਬਾਤ ਕਰਾਂਗੇ ਕਿ ਕਿੰਨੇ ਕੁ ਬੱਚੇ ਆ ਜਿਹੜਾ, ਕਿੰਨੇ ਕੁ ਨੌਜਵਾਨ ਆ ਇਸ ਕੈਂਪ ਦਾ ਲਾਭ ਲੈ ਰਹੇ ਨੇ ਤੇ ਉਹ ਕਿਸ ਤਰ੍ਹਾਂ ਉਹਨੂੰ ਮੈਨੇਜ ਕਰ ਰਹੇ ਨੇ, ਕਿੰਨੇ ਕੁ ਸਮੇਂ ਤੋਂ ਇਹ ਜਿਹੜਾ ਕੈਂਪ ਆ ਚਲਾਇਆ ਜਾ ਰਿਹਾ। ਸਭ ਤੋਂ ਪਹਿਲਾਂ ਪ੍ਰੋਫੈਸਰ ਬਲਵਿੰਦਰ ਕੁਮਾਰ ਜੀ, ਤੁਹਾਡਾ ਸਵਾਗਤ ਹੈ ਐਸਟੀਪੀ ਦੇ ਸਟੂਡੀਓ ਦੇ ਵਿੱਚ।
ਸਭ ਤੋਂ ਪਹਿਲਾਂ ਮੈਂ ਤੁਹਾਡਾ ਸਮਾਜ ਤੇ ਪੱਤਰਕਾਰ ਐਸਟੀਪੀ ਨਿਊਜ਼ ਚੈਨਲ ਦਾ ਬਹੁਤ-ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਆਪਣੇ ਸਟੂਡੀਓ ਦੇ ਵਿੱਚ ਬੁਲਾ ਕੇ ਇੰਟਰਵਿਊ ਕਰਨ ਦਾ ਮੈਨੂੰ ਸੁਭਾਗ ਪ੍ਰਾਪਤ ਕਰਵਾਇਆ।
ਅੱਛਾ ਪ੍ਰੋਫੈਸਰ, ਜੇਕਰ ਗੱਲ ਕਰੀਏ ਤਾਂ ਜਿਹੜਾ ਤੁਹਾਡਾ ਜਿਹੜਾ ਟ੍ਰੇਨਿੰਗ ਕੈਂਪ ਹੈ ਇਹਦੀ ਗੱਲ ਕਰੀਏ ਸਭ ਤੋਂ ਪਹਿਲਾਂ ਕਿ ਇਹ ਵਿਚਾਰ ਕਿਵੇਂ ਆਇਆ ਕਿ ਨੌਜਵਾਨਾਂ ਨੂੰ ਫ੍ਰੀ ਦੇ ਵਿੱਚ ਇਹ ਜਿਹੜੀ ਫਿਜ਼ੀਕਲ ਟ੍ਰੇਨਿੰਗ ਦਿੱਤੀ ਜਾਵੇ, ਕਿੱਥੋਂ ਇਹ ਜਿਹੜੀ ਮੋਟੀਵੇਸ਼ਨ ਆ ਤੁਹਾਨੂੰ ਮਿਲੀ ਹੈ?
ਦੇਖੋ ਜੀ, ਮੈਂ ਤੁਹਾਨੂੰ ਦੱਸਣਾ ਚਾਹਣਾਗਾ ਵੀ ਜਿਹੜਾ ਫ੍ਰੀ ਪੁਲਿਸ ਟ੍ਰੇਨਿੰਗ ਕੈਂਪ ਹੈਗਾ ਉਹ ਅਸੀਂ ਦੋ ਹਜ਼ਾਰ ਨੌ ਦੇ ਵਿੱਚ ਸ਼ੁਰੂ ਕੀਤਾ ਸੀਗਾ ਤੇ ਇਸ ਕਾਲਜ ਦੇ ਵਿੱਚ ਮੈਂ ਉਦੋਂ ਵਿਦਿਆਰਥੀ ਸੀ ਜਦੋਂ ਇਹ ਕੈਂਪ ਆ ਜਿਹੜਾ ਉਹ ਸ਼ੁਰੂ ਕੀਤਾ ਸੀਗਾ। ਦੋ ਹਜ਼ਾਰ ਦਸ ਦੇ ਵਿੱਚ ਜਿਹੜੀ ਪਹਿਲੀ ਭਰਤੀ ਆ ਉਹ ਆਈ ਸੀ ਪੰਜਾਬ ਪੁਲਿਸ ਦੀ, ਉਦੋਂ ਮੈਂ ਇਹ ਕੈਂਪ ਸ਼ੁਰੂ ਕੀਤਾ ਸੀ। ਰਹੀ ਗੱਲ ਸ਼ੁਰੂ ਕਰਨ ਦੀ, ਮੈਂ ਛੇਵੀਂ ਕਲਾਸ ਦੇ ਵਿੱਚ ਸੀਗਾ ਜਦੋਂ ਮੈਂ ਗਰਾਊਂਡ ਦੇ ਵਿੱਚ ਜਾਣਾ ਸ਼ੁਰੂ ਕੀਤਾ, ਪਰ ਗਰਾਊਂਡ ਦੇ ਵਿੱਚ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਸਹੂਲਤ ਆ ਜਿਹੜੀ ਉਹ ਮੁਹੱਈਆ ਨਹੀਂ ਕਰਵਾਈ ਜਾਂਦੀ ਸੀਗੀ। ਫਿਰ ਹੌਲੀ ਹੌਲੀ ਅੱਗੇ ਵੱਧਦੇ ਗਏ, ਕੋਈ ਸਾਨੂੰ ਕੋਚ ਆ ਜਿਹੜਾ ਉਹ ਪ੍ਰੋਵਾਈਡ ਨਹੀਂ ਹੁੰਦਾ ਸੀਗਾ। ਤੇ ਜਦੋਂ ਦੇਖਿਆ ਪੇਰੈਂਟਸ ਕੋਲੇ ਇੰਨਾ ਪੈਸਾ ਨਹੀਂ ਸੀਗਾ, ਇਕਨੋਮਿਕਲ ਪੱਖੋਂ ਕੋਈ ਘਰ ਦੇ ਹਾਲਾਤ ਨੇ ਜਿਹੜੇ ਉਹ ਬਹੁਤੇ ਚੰਗੇ ਨਹੀਂ ਸੀਗੇ, ਤੇ ਮੈਂ ਖੁਦ ਆ ਜਿਹੜਾ ਮੈਂ ਪੁਲਿਸ ਦੇ ਵਿੱਚ ਭਰਤੀ ਹੋਣਾ ਚਾਹੁੰਦਾ ਸੀਗਾ, ਪਰ ਕੀ ਹੋਇਆ, ਉਹੋ ਜਿਹੀਆਂ ਜਿਹੜੀਆਂ ਸਹੂਲਤਾਂ ਸੀ ਉਹ ਮੁਹੱਈਆ ਨਹੀਂ ਹੁੰਦੀਆਂ ਸੀ। ਕੋਈ ਗਰਾਊਂਡ ਨਹੀਂ ਸੀ, ਕੋਚ ਨਹੀਂ ਸੀਗੇ, ਕੋਈ ਸਾਨੂੰ ਅਵੇਅਰਨੈਸ ਕੈਂਪ ਨਹੀਂ ਦੱਸੇ ਜਾਂਦੇ ਸੀਗੇ, ਜਿਹਦੇ ਕਰਕੇ ਅਸੀਂ ਜਿਹੜਾ ਜਾਂ ਮੈਂ ਜਾਂ ਮੇਰੇ ਨਾਲ ਦੇ ਕੋਈ ਅੱਗੇ ਵੱਧਦੇ ਜੀ।
ਅੱਛਾ, ਫਿਰ ਉਸ ਤੋਂ ਬਾਅਦ ਇਹ ਜਿਹੜਾ ਇਹ ਕੈਂਪ ਆ ਸ਼ੁਰੂ ਕੀਤਾ ਗਿਆ, ਕਿੰਨੇ ਕਿਹੜੇ ਸੰਨ ਦੇ ਵਿੱਚ ਇਹ ਸ਼ੁਰੂ ਕੀਤਾ ਗਿਆ, ਕਿਸ ਤਰ੍ਹਾਂ ਦੀ ਜਿਹੜੀ ਸ਼ੁਰੂਆਤੀ ਦੌਰ ਦੇ ਵਿੱਚ ਤੁਸੀਂ ਇਹ ਟ੍ਰੇਨਿੰਗ ਆ ਜਿਹੜੀ ਦੇਣ ਲੱਗੇ?
ਦੋ ਹਜ਼ਾਰ ਨੌਂ ਦੇ ਵਿੱਚ ਜਿਹੜਾ ਇਹ ਕੈਂਪ ਆ ਜੀ, ਫ੍ਰੀ ਪੁਲਿਸ ਟ੍ਰੇਨਿੰਗ ਕੈਂਪ ਸ਼ੁਰੂ ਕੀਤਾ ਸੀ। ਸਭ ਤੋਂ ਪਹਿਲਾਂ ਪੁਲਿਸ ਦੀ ਭਰਤੀ ਆਈ ਸੀਗੀ ਦੋ ਹਜ਼ਾਰ ਦਸ ਦੇ ਵਿੱਚ, ਉਹਦੇ ਲਈ ਇਹ ਕੈਂਪ ਆ ਜਿਹੜਾ ਉਹ ਸ਼ੁਰੂ ਕੀਤਾ ਗਿਆ ਸੀਗਾ। ਪਰ ਕੀ ਹੋਇਆ, ਇਹ ਉਦੋਂ ਅਸੀਂ ਜਦੋਂ ਸਟਾਰਟ ਕੀਤਾ ਪੁਲਿਸ ਭਰਤੀ ਕੈਂਪ, ਉਦੋਂ ਸਾਡੇ ਕੋਲੇ ਬਹੁਤ ਘੱਟ ਬੱਚੇ ਆਉਂਦੇ ਸੀ, ਪੰਦਰਾਂ ਵੀਹ ਕੁ ਜਵਾਕ ਜਿਹੜੇ ਗਰਾਊਂਡ ਦੇ ਵਿੱਚ ਪੁਲਿਸ ਦੀ ਟ੍ਰੇਨਿੰਗ ਲੈਣ ਆਉਂਦੇ ਸੀਗੇ, ਕਿਉਂਕਿ ਮੇਰੀ ਵੀ ਉਮਰ ਕੋਈ ਬਹੁਤੀ ਜ਼ਿਆਦਾ ਨਹੀਂ ਸੀਗੀ, ਤਾਂ ਸਾਰੇ ਜਣਿਆਂ ਨੂੰ ਸਾਰਿਆਂ ਦੇ ਮਨ 'ਚ ਆਏ ਸੀ ਵੀ ਇਹ ਛੋਟਾ ਹੈਗਾ, ਵੀ ਪਤਾ ਨਹੀਂ ਟ੍ਰੇਨਿੰਗ ਕਿਵੇਂ ਕਰਾਊਗਾ, ਕਿਵੇਂ ਨਹੀਂ ਕਰਾਊਗਾ। ਪਰ ਉਦੋਂ ਕੀ ਹੋਇਆ, ਦੋ ਹਜ਼ਾਰ ਦਸ ਦੀ ਭਰਤੀ ਵੇਲੇ ਮੇਰੇ ਕੋਲ ਉਹਨਾਂ ਬਾਈ ਜਣੇ, ਜਿੰਨੇ ਜਣੇ ਮੇਰੇ ਕੋਲੇ ਆਉਂਦੇ ਸੀਗੇ ਤਕਰੀਬਨ ਮੈਨੂੰ ਲੱਗਦਾ ਦੋ ਚਾਰ ਨੂੰ ਛੱਡ ਕੇ ਸਾਰੇ ਭਰਤੀ ਹੋ ਗਏ ਸੀਗੇ ਉਦੋਂ। ਉਸ ਤੋਂ ਬਾਅਦ ਕੀ ਆ, ਇਹ ਕਾਫਲਾ ਜਿਹੜਾ ਉਹ ਵੱਧਦਾ ਗਿਆ। ਉਸ ਤੋਂ ਬਾਅਦ ਸੌ ਜਵਾਕ ਹੋਣ ਲੱਗ ਗਿਆ, ਡੇਢ ਸੌ ਜਵਾਕ ਹੋਣ ਲੱਗ ਗਿਆ। ਪਿਛਲੇ ਕੈਂਪਾਂ 'ਚ ਅਸੀਂ ਦੇਖਦੇ ਆਂਗੇ ਵੀ ਦੋ ਸੌ, ਢਾਈ ਸੌ, ਤਿੰਨ ਸੌ ਤੱਕ ਵੀ ਜਵਾਕ ਆ ਜਿਹੜਾ ਆਲੇ ਦੁਆਲੇ ਦੇ ਪਿੰਡਾਂ ਤੋਂ, ਆਪਣੇ ਸ਼ਹਿਰ ਦਾ ਜਿਹੜਾ ਵਿਦਿਆਰਥੀ ਨੇਗੇ, ਚਾਹੇ ਆਪਣੇ ਕਾਲਜ ਦੇ ਵਿਦਿਆਰਥੀ ਨੇ, ਚਾਹੇ ਕਾਲਜ ਤੋਂ ਬਾਹਰ ਦੇ ਵਿਦਿਆਰਥੀ ਨੇ, ਸਾਰੇ ਕੈਂਪ ਦੇ ਵਿੱਚ ਆਉਂਦੇ ਨੇ। ਤੇ ਦੂਸਰੀ ਗੱਲ, ਜਿਹੜਾ ਸਭ ਤੋਂ ਪਹਿਲਾਂ ਅਸੀਂ ਪੁਲਿਸ ਭਰਤੀ ਬਾਰੇ ਸੋਚਿਆ ਸੀਗਾ, ਉਸ ਤੋਂ ਬਾਅਦ ਕੀ ਹੋਇਆ, ਇਹ ਕੈਂਪ ਪੁਲਿਸ ਭਰਤੀ ਤੋਂ ਹਟ ਕੇ ਪੁਲਿਸ ਭਰਤੀ ਦੇ ਨਾਲ ਨਾਲ ਸਾਨੂੰ ਆਰਮੀ ਦੀ ਟ੍ਰੇਨਿੰਗ ਵੀ ਸਾਨੂੰ ਸ਼ੁਰੂ ਕਰਨੀ ਪਈ, ਕਿਉਂਕਿ ਸਾਡੇ ਜਿਹੜੇ ਰਿਜ਼ਲਟ ਨੇ ਉਹ ਕਾਫੀ ਵਧੀਆ ਆਉਣ ਲੱਗੇ ਸੀਗੇ। ਆਰਮੀ ਵਾਲੇ ਬੱਚੇ ਆਉਣ ਲੱਗੇ, ਸਾਡੇ ਕੋਲੇ ਜੇਲ੍ਹ ਡਿਪਾਰਟਮੈਂਟ ਦੇ ਵਿੱਚ ਨੇ ਜਿਹੜੇ ਬੱਚੇ ਭਰਤੀ ਹੋਏ ਉਹ ਬੱਚੇ ਆਉਣ ਲੱਗੇ। ਫਿਰ ਸਾਡੇ ਕੋਲੇ ਵਾਰਡ ਵਾਰਡਨ ਭਰਤੀ ਹੋਏ ਨੇਗੇ ਬੱਚੇ, ਉਹ ਆਉਣ ਲੱਗੇ। ਫਿਰ ਕਾਂਸਟੇਬਲ ਦੇ ਨਾਲ ਨਾਲ ਸਬ ਇੰਸਪੈਕਟਰ ਦੀਆਂ ਪੋਸਟਾਂ ਨੇ ਜਿਹੜੀਆਂ ਉਹ ਆਈਆਂ, ਤੇ ਉਹਦੇ ਵਿੱਚ ਸਭ ਤੋਂ ਪਹਿਲਾਂ ਦੋ ਹਜ਼ਾਰ ਸੋਲਾਂ ਦੇ ਵਿੱਚ ਤਿੰਨ ਬੱਚੇ ਨੇ ਜਿਹੜੇ ਉਹ ਭਰਤੀ ਹੋਏ। ਫਿਰ ਅਸੀਂ ਜਿੰਨੇ ਵੀ ਕੋਈ ਵੀ ਫਿਜ਼ੀਕਲ, ਚਾਹੇ ਪੰਜਾਬ ਸਰਕਾਰ ਦੁਆਰਾ ਚਾਹੇ ਸੈਂਟਰ ਗੌਰਮੈਂਟ ਦੁਆਰਾ, ਕੋਈ ਵੀ ਮਤਲਬ ਕਿ ਜਿਹਦੇ ਵਿੱਚ ਫਿਜ਼ੀਕਲ ਟਰਾਇਲ ਹੁੰਦਾ ਗਾ, ਉਹ ਸਾਰੇ ਤਰ੍ਹਾਂ ਦੇ ਜਿਹੜੇ ਕੈਂਪ ਨੇ ਉਹ ਅਸੀਂ ਲਾਉਣੇ।
ਅੱਛਾ, ਇੱਕ ਹੋਰ ਹੈ ਕਿ ਇਸ ਕੈਂਪ ਦੇ ਵਿੱਚ ਕਿੰਨੇ ਕੁ ਜਿਹੜੇ ਨੌਜਵਾਨ ਨੇ ਕਿਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚੋਂ ਵਿਚਰ ਕੇ ਆਉਂਦੇ ਨੇ, ਕਿਹੜੀਆਂ-ਕਿਹੜੀਆਂ ਸੁਵਿਧਾਵਾਂ ਤੁਸੀਂ ਇਸ ਖੇਡ ਮੈਦਾਨ ਦੇ ਵਿੱਚ ਦੇ ਰਹੇ ਹੋ? ਇੱਕ ਵੱਡੀ ਗੱਲ ਹੈ ਕਿ ਇਹ ਸਾਰੀ ਫ੍ਰੀ ਹੈ, ਕਿਉਂਕਿ ਵੱਡੇ ਸ਼ਹਿਰਾਂ ਦੇ ਵਿੱਚ ਇਹ ਜਿਹੜਾ ਜਿਹੜੇ ਕੈਂਪ ਦੇ ਵਿੱਚ ਸਹੂਲਤਾਂ ਮਿਲਦੀਆਂ ਨੇ ਉਹ ਸਾਰੀਆਂ ਜਿਹੜੀਆਂ ਕਾਫੀ ਜ਼ਿਆਦਾ ਪੈਸਾ ਉਹਦੇ ਲਈ ਲਿਆ ਜਾਂਦਾ ਹੈ।
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਜੀ ਵੀ ਸਾਡੇ ਜਦੋਂ ਮੈਂ ਪੜ੍ਹਦਾ ਸੀਗਾ, ਮੇਰੇ ਘਰ ਦੇ ਹਾਲਾਤ ਕੋਈ ਬਹੁਤੇ ਚੰਗੇ ਨਹੀਂ ਸੀਗੇ। ਮੈਂ ਇਹ ਦੱਸਣ ਦੇ ਵਿੱਚ ਕੋਈ ਗੁਰੇਜ਼ ਵੀ ਨਹੀਂ ਕਰੂੰਗਾ ਕਿ ਮੇਰੇ ਜਿਹੜੇ ਫਾਦਰ ਸਾਹਿਬ ਸੀਗੇ ਉਹ ਲੇਬਰੀ ਕਰਦੇ ਰਹੇ ਨੇਗੇ, ਤੇ ਜਿਹੜੇ ਮੇਰੇ ਮਦਰ ਨੇਗੇ, ਸਾਡੇ ਘਰੇ ਪਸ਼ੂ ਰੱਖੇ ਹੁੰਦੇ ਸੀ ਤੇ ਉਹ ਪਾਥੀਆਂ ਪੱਥ ਕੇ ਮੇਰੀ ਫੀਸ ਆ ਜਿਹੜੀ ਉਹ ਭਰਦੇ ਸੀਗੇ। ਤੇ ਮੇਰੇ ਜਦੋਂ ਮਤਲਬ ਕਿ ਫਸਟ ਈਅਰ ਦੇ ਵਿੱਚ ਉਰੇ ਦਾਖਲਾ ਲੈਣ ਆਇਆ ਤਾਂ ਮੇਰੇ ਯਾਦ ਆ ਮੇਰੇ ਕੋਲੇ ਚੌਦਾਂ ਪੰਦਰਾਂ ਕੁ ਸੌ ਰੁਪਈਆ ਸੀਗਾ ਸਾਰਾ ਇਕੱਠਾ ਕੀਤਾ ਹੋਇਆ, ਤੇ ਮੋਬਾਈਲਾਂ ਦੇ ਸਿੰਮ ਵਗੈਰਾ ਵੇਚਦੇ ਹੁੰਦੇ ਸੀਗੇ ਹੈ ਨਾ, ਉਹ ਵੇਚ ਕੇ ਜਦੋਂ ਪੰਦਰਾਂ ਸੌ ਰੁਪਈਆ ਸੀ, ਜਦੋਂ ਮੈਂ ਐਡਮਿਸ਼ਨ ਲੈਣ ਆਇਆ ਤਾਂ ਕਾਲਜ ਦੀ ਐਡਮਿਸ਼ਨ ਫੀਸ ਆ ਜਿਹੜੀ ਉਹ ਜ਼ਿਆਦਾ ਹੁੰਦੀ ਸੀਗੀ। ਪਰ ਇੱਥੇ ਆ ਕੇ ਮੈਨੂੰ ਫੀਸ ਜ਼ਿਆਦਾ ਨਹੀਂ ਲੱਗੀ, ਕਿਉਂਕਿ ਐਸ ਡੀ ਕਾਲਜ ਦੇ ਵਿੱਚ ਜਦੋਂ ਪਹਿਲੀ ਵਾਰੀ ਆਏ ਤਾਂ ਪਤਾ ਚੱਲਿਆ ਵੀ ਇੱਥੇ ਮਾਨਯੋਗ ਪ੍ਰਬੰਧਕੀ ਕਮੇਟੀ ਵੱਲੋਂ ਨਾ ਜਿਹੜੀਆਂ ਫੀਸਾਂ ਨੇ ਉਹ ਮਾਫ ਕੀਤੀਆਂ ਜਾਂਦੀਆਂ ਨੇਗੀਆਂ। ਅਤੇ ਮੇਰੇ ਯਾਦ ਆ ਦੋ ਹਜ਼ਾਰ ਸੱਤ ਦਾ ਉਹ ਦਿਨ ਜਦੋਂ ਮਤਲਬ ਕਿ ਮੈਨੂੰ ਪੰਦਰਾਂ ਸੌ ਰੁਪਈਏ ਦੇ ਵਿੱਚ ਹੀ ਜਿਹੜੀ ਮੇਰੀ ਐਡਮਿਸ਼ਨ ਆ ਉਹ ਹੋਈ ਸੀਗੀ। ਅਤੇ ਜਦੋਂ ਮੇਰੇ ਘਰ ਦੇ ਹਾਲਾਤ ਇਹੋ ਜਿਹੇ ਸੀਗੇ ਤਾਂ ਮੈਂ ਵੀ ਸੋਚਦਾ ਹੁੰਦਾ ਸੀਗਾ ਯਾਰ ਵੀ ਜਿਹੜਾ ਕੁਛ ਸਾਨੂੰ ਨਹੀਂ ਮਿਲਿਆ ਉਹ ਅਸੀਂ ਦੂਜੇ ਜਿਹੜੇ ਜਵਾਕ ਨੇ ਜਿਹੜੇ ਇੱਧਰ ਇੰਟਰਸਟ ਰੱਖਦੇ ਨੇਗੇ, ਇੱਧਰ ਆਉਣਾ ਚਾਹੁੰਦੇ ਨੇ, ਨੌਕਰੀਆਂ ਵੱਲ ਨੂੰ ਵਧਣਾ ਚਾਹੁੰਦੇ ਨੇ, ਜਿਹੜੀਆਂ ਘਾਟਾਂ ਸਾਡੇ 'ਚੋਂ ਸਾਡੇ ਪੇਰੈਂਟਸ ਨਹੀਂ ਪੂਰੀਆਂ ਕਰ ਸਕਦੇ, ਤਾਂ ਅਸੀਂ ਇੱਕ ਐਜ਼ ਏ ਮਾਪੇ ਉਹਨਾਂ ਦੀਆਂ ਜਿਹੜੀਆਂ ਘਾਟਾਂ ਨੇ ਉਹ ਪੂਰੀਆਂ ਕਰੀਏ ਅਤੇ ਇਹ ਕੈਂਪ ਆ ਜਿਹੜੇ ਉਹ ਸ਼ੁਰੂ ਕਰੀਏ। ਅਤੇ ਫਰੀ ਦੀ ਗੱਲ ਇਹ ਹੈਗੀ ਵੀ ਚਲੋ ਸਾਨੂੰ ਪਰਮਾਤਮਾ ਦੀ ਕਿਰਪਾ ਦੇ ਨਾਲ ਰੁਜ਼ਗਾਰ ਮਿਲਿਆ ਹੋਇਆ ਹੈਗਾ, ਅਤੇ ਜਦੋਂ ਰੁਜ਼ਗਾਰ ਮਿਲਦਾ ਆਪਦੀ ਤਨਖਾਹ ਆਪਦੇ 'ਤੇ ਜਾਂ ਆਪਦੇ ਫਾ ਪੇਰੈਂਟਸ 'ਤੇ ਖਰਚ ਦਿਆਂਗੇ ਜਾਂ ਆਪਦੀ ਪਰਿਵਾਰ 'ਤੇ ਖਰਚ ਦਿਆਂਗੇ, ਤਾਂ ਉਹਦੇ ਨਾਲ ਕੀ ਹੁੰਦਾ ਗਾ, ਆਪਦੇ ਮਨ ਨੂੰ ਤਸੱਲੀ ਬਹੁਤ ਹੁੰਦੀ ਆ। ਅਤੇ ਉਹ ਕੀ ਹੋਇਆ, ਮਤਲਬ ਕਿ ਜਦੋਂ ਪਹਿਲੀ ਭਰਤੀ ਹੋਏ ਬੱਚੇ ਤਾਂ ਮੇਰੇ ਕੋਲੇ ਪਹਿਲੀ ਤਨਖਾਹ ਤੋਂ ਬਾਅਦ ਡੱਬਾ ਲੈ ਕੇ ਆਏ। ਡੱਬਾ ਲੈ ਕੇ ਆਏ ਤਾਂ ਉਹਨਾਂ ਨੂੰ ਵੀ ਬੜੀ ਖੁਸ਼ੀ ਮਹਿਸੂਸ ਹੋਈ ਵੀ ਅਸੀਂ ਹੈ ਨਾ ਆਪਦੇ ਪੈਸਿਆਂ ਦਾ ਆਪ ਮਠਿਆਈ ਲੈ ਕੇ ਆਏ ਹਾਂ। ਅਤੇ ਮੇਰੀ ਆਦਤ ਹੈ ਜੇ ਕੋਈ ਭਰਤੀ ਵੀ ਹੋ ਜਾਂਦਾ ਮੈਂ ਉਹਨੂੰ ਕਹਿ ਦਿੰਦਾ ਗਾ ਵੀ ਯਾਰ ਜਦੋਂ ਤਨਖਾਹ ਮਿਲੂ ਨਾ ਫੇਰ ਲੈ ਕੇ ਆਈ, ਕਿਉਂਕਿ ਆਪਦੇ ਪੈਸੇ ਖਰਚਣ ਦਾ ਸਕੂਨ ਵੀ ਬਹੁਤ ਹੁੰਦਾ ਗਾ, ਖੁਸ਼ੀ ਵੀ ਬਹੁਤ ਹੁੰਦੀ ਆ, ਅਤੇ ਇਹਦੇ ਨਾਲ ਕੀ ਹੈਗਾ ਆਪਦੀ ਮੈਂਟਲੀ ਸੈਟਿਸਫੈਕਸ਼ਨ ਆ ਜਿਹੜੀ ਉਹ ਵੀ ਬਹੁਤ ਹੁੰਦੀ ਹੈ।
ਅੱਛਾ, ਤੁਹਾਡੇ ਗਰਾਊਂਡ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚੋਂ ਜਿਹੜੇ ਬੱਚੇ ਆ ਰਹੇ ਨੇ ਤੇ ਕਿੰਨੇ ਕੁ ਜਿਹੜੀਆਂ ਤੁਸੀਂ ਸਹੂਲਤਾਂ ਨੇ ਉਹ ਕਿਸ ਤਰ੍ਹਾਂ ਦੀਆਂ ਸਹੂਲਤਾਂ ਜਿਹੜੀਆਂ ਬੱਚਿਆਂ ਨੂੰ ਦੇ ਰਹੇ ਹੋ ਟ੍ਰੇਨਿੰਗ ਦੇ ਵਿੱਚ?
ਦੇਖੋ, ਸਹੂਲਤਾਂ ਦੀ ਗੱਲ ਇਹ ਹੈਗੀ ਵੀ ਐਸ ਡੀ ਕਾਲਜ ਦੀ ਪ੍ਰਬੰਧਕੀ ਕਮੇਟੀ ਵੱਲੋਂ ਸਾਨੂੰ ਜਿਹੜਾ ਗਰਾਊਂਡ ਆ ਉਹ ਮੁਹੱਈਆ ਕਰਾਇਆ ਜਾਂਦਾ ਗਾ, ਚਾਹੇ ਉਹ ਜੰਪ ਲਾਉਣ ਲਈ ਪਿੱਟ ਦਾ ਪ੍ਰਬੰਧ ਹੋਵੇ, ਚਾਹੇ ਉਹ ਸਾਨੂੰ ਹਾਈ ਜੰਪ ਦੇ ਲਈ ਗੱਦੇ ਦਾ ਪ੍ਰਬੰਧ ਹੋਵੇ ਜਾਂ ਟਰੈਕ ਦੀ ਸੁਵਿਧਾ ਹੋਵੇ, ਸਾਨੂੰ ਉਹ ਮੁਹੱਈਆ ਕਰਵਾਈ ਜਾਂਦੀ ਹੈਗੀ। ਅਤੇ ਦੂਸਰੀ ਗੱਲ, ਜਿਹੜੇ ਵਿਦਿਆਰਥੀ ਇੱਥੋਂ ਟ੍ਰੇਨਿੰਗ ਲੈ ਕੇ ਪੁਲਿਸ 'ਚ ਭਰਤੀ ਹੁੰਦੇ ਨੇਗੇ ਜਾਂ ਕਿਸੇ ਹੋਰ ਵਿਭਾਗ ਦੇ ਵਿੱਚ ਭਰਤੀ ਹੁੰਦੇ ਨੇਗੇ ਫਿਜ਼ੀਕਲ ਟਰਾਇਲ ਕੱਢ ਕੇ, ਤਾਂ ਉਹ ਜਿਹੜੇ ਵਿਦਿਆਰਥੀ ਨੇ ਉਹ ਸਾਡੀ ਆਰਥਿਕ ਮਦਦ ਉਹ ਕਰਦੇ ਰਹਿੰਦੇ ਨੇਗੇ। ਜਿਵੇਂ ਕੁਛ ਕੁ ਬੱਚੇ ਨੇ ਇਹੋ ਜਿਹੇ ਜਿਹੜੇ ਦੋ ਹਜ਼ਾਰ ਸੋਲਾਂ ਦੀ ਭਰਤੀ ਵੇਲੇ ਟ੍ਰੇਨਿੰਗ ਲੈਂਦੇ ਸੀਗੇ, ਉਹ ਫੋਰਨ ਦੇ ਵਿੱਚ ਵਗ ਗਏ। ਸਾਡੀ ਜਿਹੜੀ ਦੋ ਹਜ਼ਾਰ ਇੱਕੀ ਬਾਈ ਦੀ ਭਰਤੀ ਸੀ ਉਦੋਂ ਨੂੰ ਉਹ ਸੈੱਟ ਹੋ ਗਏ ਬੱਚੇ, ਜਾਂ ਨੌਕਰੀਆਂ ਵਾਲੇ ਬੱਚਿਆਂ ਨੇ ਸਾਨੂੰ ਜਿਹੜੇ ਸ਼ੂਜ਼ ਨੇ ਜਿਹੜੇ ਉਹ ਪ੍ਰੋਵਾਈਡ ਕੀਤੇ। ਤਾਂ ਮੇਰੇ ਯਾਦ ਆ ਦੋ ਹਜ਼ਾਰ ਇੱਕੀ ਵੇਲੇ ਅਸੀਂ ਸੌ ਪਲੱਸ ਜੋੜਾ ਬੂਟਾਂ ਦਾ ਅਤੇ ਇੱਕ ਸੌ ਵੀਹ ਦੇ ਨੇੜੇ ਤੇੜੇ ਅਸੀਂ ਕਿੱਟਾਂ ਨੇ ਜਿਹੜੀਆਂ ਲੋੜਵੰਦ ਜਿਹੜੇ ਖਿਡਾਰੀ ਗਰਾਊਂਡ ਦੇ ਵਿੱਚ ਆਉਂਦੇ ਸੀ ਫਿਜ਼ੀਕਲ ਟ੍ਰੇਨਿੰਗ ਲੈਣ, ਉਹਨਾਂ ਨੂੰ ਅਸੀਂ ਮੁਹੱਈਆ ਕਰਵਾਉਂਦੇ ਸੀਗੇ। ਅਤੇ ਮਤਲਬ ਕਿ ਕੀ ਹੋਇਆ, ਉਹਨਾਂ ਤੋਂ ਹੀ ਮੋਟੀਵੇਟ ਹੋ ਕੇ ਇੱਕ ਬੜੇ ਵਧੀਆ ਘਰ ਦਾ ਮੁੰਡਾ ਆਉਂਦਾ ਸੀਗਾ ਅਤੇ ਉਹ ਕਹਿੰਦਾ ਸਰ ਜੀ, ਕਹਿੰਦਾ ਮੇਰੇ ਕੰਨੀਓ ਜਰਾਬਾਂ ਵੀ, ਕਹਿੰਦਾ ਤੁਸੀਂ ਕਈ ਜਵਾਕ ਨੇ ਇਹੋ ਜਿਹੇ ਜਿਹੜੇ ਠੰਡ ਦੇ ਵਿੱਚ ਜਰਾਬਾਂ ਵੀ ਨਹੀਂ ਹੁੰਦੀਆਂ, ਤਾਂ ਮਤਲਬ ਕਿ ਜਰਾਬਾਂ ਮੁਹੱਈਆ ਕਰਵਾਈਆਂ। ਮਤਲਬ ਕਿ ਜਿਹੜੀ ਜਿਹੜੀ ਚੀਜ਼ ਦੀ ਸਾਨੂੰ ਲੱਗਦਾ ਵੀ ਲੋੜ ਹੈਗੀ, ਉੱਪਰੋਂ ਸਾਨੂੰ ਮੈਨੇਜਮੈਂਟ ਕੰਨੀਓ ਜਾਂ ਸਾਡੇ ਜਿਹੜੇ ਵਿਦਿਆਰਥੀ ਭਰਤੀ ਹੋਏ ਨੇ ਉਹ, ਜਾਂ ਫੋਰਨ ਦੇ ਵਿੱਚ ਜਿਹੜੇ ਇਹ ਜਿਹੜੇ ਇਹ ਚੀਜ਼ਾਂ ਨੂੰ ਪਸੰਦ ਕਰਦੇ ਨੇਗੇ, ਉਹ ਸਾਨੂੰ ਇਹ ਚੀਜ਼ਾਂ ਨੇ ਜਿਹੜੀਆਂ ਉਹ ਮੁਹੱਈਆ ਕਰਵਾਉਂਦੇ ਰਹਿੰਦੇ ਨੇਗੇ।
ਅੱਛਾ, ਜੇ ਗੱਲ ਕਰੀਏ ਕਿ ਕਿਉਂਕਿ ਪਿੰਡਾਂ ਦੇ ਵਿੱਚ ਜਿਹੜੇ ਮਾੜੇ ਹਾਲਾਤਾਂ ਦੇ ਵਿੱਚੋਂ, ਆਰਥਿਕ ਮਾੜੇ ਹਾਲਾਤਾਂ ਦੇ ਵਿੱਚੋਂ ਨਿਕਲ ਕੇ ਆਉਂਦੇ ਨੇ ਬੱਚੇ, ਉਸ ਤਰ੍ਹਾਂ ਦੇ ਪਰਿਵਾਰਾਂ ਦੇ ਵਿੱਚੋਂ ਜ਼ਿਆਦਾਤਰ ਮੈਨੂੰ ਲੱਗਦਾ ਫ੍ਰੀ ਕੈਂਪਾਂ ਦਾ ਜਿਹੜਾ ਲਾਹਾ ਲੈਂਦੇ ਹੋਣਗੇ। ਕਿਸ ਤਰ੍ਹਾਂ ਦੇ ਹਾਲਾਤਾਂ 'ਚੋਂ ਜਿਹੜੇ ਬੱਚੇ ਆਉਂਦੇ ਨੇ ਤੇ ਉਹਨਾਂ ਦੇ ਵਿੱਚੋਂ ਕੋਈ ਲੱਗਦਾ ਵੀ, ਉਹਦੇ ਬਾਰੇ ਵੀ ਦੱਸ ਦਿਓ ਕਿ ਕੋਈ ਉਹਦੀ ਭਰਤੀ ਦੇ ਵਿੱਚ ਵੀ ਸਿਲੈਕਟ ਵੀ ਹੋਇਆਗਾ।
ਦੇਖੋ, ਮੈਂ ਤੁਹਾਨੂੰ ਦੱਸ ਦਾਂਗਾ, ਇੱਕ ਇੱਥੇ ਕੁੜੀ ਪੜ੍ਹਦੀ ਸੀਗੀ, ਉਹਨੇ M S C B Ed ਸੀ ਉਹ ਕੁੜੀ, ਅਤੇ ਉਸ ਤੋਂ ਬਾਅਦ ਉਹ ਕੁੜੀ ਦੀ ਆਰਥਿਕ ਹਾਲਾਤ ਨੇ ਜਿਹੜੇ ਬਹੁਤੇ ਵਧੀਆ ਨਹੀਂ ਸੀਗੇ, ਅਤੇ ਉਹਦੇ ਆਰਥਿਕ ਹਾਲਾਤ ਇੰਨੇ ਮਾੜੇ ਸੀਗੇ ਵੀ ਉਹ ਜਿਹੜਾ ਹੁਣ ਝੋਨਾ ਤੱਕ ਲਾਉਂਦੀ ਸੀ ਉਹ ਕੁੜੀ। ਅਤੇ ਪਰਿਵਾਰ ਦਾ ਜੇ ਤੁਸੀਂ ਘਰੇ ਉਹਦੀ ਦੇਖੋ ਤਾਂ ਉਹਦੇ ਵਿਚਾਰੀ ਦੇ ਛੱਤ ਵੀ ਬਾਲਿਆਂ ਵਾਲੀ ਛੱਤ ਆ ਜਿਹੜੀ ਉਹਦੇ ਘਰੇ ਪਈ ਹੋਈ ਸੀਗੀ, ਅਤੇ ਉਹ ਕੁੜੀ ਝੋਨਾ ਲਾਉਂਦੀ ਲਾਉਂਦੀ ਉਹ ਕੁੜੀ ਸਬ ਇੰਸਪੈਕਟਰ ਭਰਤੀ ਹੋ ਗਈ ਜੀ। ਅਤੇ ਹੋਰ ਜਿਵੇਂ ਹੁਣ ਹੁਣ ਵਾਲੀ ਭਰਤੀ ਹੈ ਜਿਹੜੀ ਹੁਣੇ ਰਿਜ਼ਲਟ ਆਇਆ, ਇਹਦੇ ਵਿੱਚ ਸਾਡੇ ਕੋਲੇ ਜਿਹੜੇ ਮਤਲਬ ਕਿ ਇੱਕ ਕੁੜੀ ਆ, ਉਹ ਆਪਦੇ ਪੇਰੈਂਟਸ ਤੋਂ ਅਲੱਗ ਹੋ ਕੇ ਮਤਲਬ ਕਿ ਆਪਦੇ ਨਾਨਕਿਆਂ ਕੋਲੇ ਰਹਿੰਦੀ ਸੀਗੀ ਅਤੇ ਨਾਨਕਿਆਂ ਕੋਲੇ ਇੱਥੋਂ ਭਰਤੀ ਹੋਈ ਹੈਗੀ, ਅਤੇ ਦੋ ਇਹੋ ਜਿਹੇ ਭੈਣ ਭਰਾ ਨੇ ਜਿਹੜੇ ਦੋਨੋਂ ਭਰਤੀ ਹੋਏ ਨੇਗੇ। ਬਹੁਤ ਮਤਲਬ ਕਿ ਸਾਡੇ ਕੋਲੇ ਦੇਖੋ, ਸਾਡਾ ਜਿਹੜਾ ਮੇਨ ਮਕਸਦ ਆ ਗਰੀਬ ਜਵਾਕਾਂ ਨੂੰ ਜਿਹੜੀ ਫਿਜ਼ੀਕਲ ਕੋਚਿੰਗ ਕੈਂਪ ਦੇਣਾ ਗਾ, ਅਤੇ ਉਹਦੇ ਵਿੱਚ ਕੀ ਹੁੰਦਾ ਗਾ, ਜਿਹੜੇ ਬੱਚੇ ਨਹੀਂ ਮਤਲਬ ਕਿ ਪੈਸੇ ਭਰ ਸਕਦੇ, ਕਿਉਂਕਿ ਪੈਸਿਆਂ ਵਾਲੇ ਤਾਂ ਬਹੁਤ ਨੇਗੇ। ਤੁਸੀਂ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਮੋਹਾਲੀ, ਲੁਧਿਆਣਾ ਜਾਂ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਜੇ ਤੁਸੀਂ ਜਾਓਗੇ, ਉੱਥੇ ਪੈਸੇ ਲੈ ਕੇ ਬਥੇਰੀਆਂ ਟ੍ਰੇਨਿੰਗਾਂ ਕਰਾਈਆਂ ਜਾਂਦੀਆਂ ਨੇਗੀਆਂ, ਪਰ ਫ੍ਰੀ ਟ੍ਰੇਨਿੰਗ ਕੈਂਪ ਆ ਜਿਹੜਾ ਉਹ ਸ਼ੁਰੂਆਤ ਆ ਜਿਹੜੀ ਉਹਦੀ ਉਹ ਆਪਾਂ ਕੀਤੀ ਸੀਗੀ। ਅਤੇ ਪਰ ਇਸ ਗੱਲ ਦੀ ਵੀ ਆਪਦੇ ਆਪ ਨੂੰ ਬਹੁਤ ਖੁਸ਼ੀ ਆ ਵੀ ਜਿਹੜੇ ਇਹ ਕੈਂਪ ਨੇ ਹੁਣ ਵੱਖ-ਵੱਖ ਪਿੰਡਾਂ ਦੇ ਵਿੱਚ ਅਲੱਗ-ਅਲੱਗ ਜਿਹੜੀ ਸਮਾਜ ਸੇਵੀ ਸੰਸਥਾਵਾਂ ਨੇ ਜਾਂ ਕੋਚਿਸ ਨੇ ਜਾਂ ਜਿਹੜੇ ਕੁਝ ਕਰਨਾ ਚਾਹੁੰਦੇ ਨੇ ਸਮਾਜ ਦੇ ਲਈ, ਉਹ ਉਹਨਾਂ ਨੇ ਸ਼ੁਰੂ ਕੀਤਾ, ਅਤੇ ਮੈਨੂੰ ਲੱਗਦਾ ਮੇਰੀ ਇਹ ਬਹੁਤ ਵੱਡੀ ਪ੍ਰਾਪਤੀ ਹੈਗੀ।
ਅੱਛਾ, ਇੱਕ ਹੋਰ ਦੱਸ ਦਿਓ ਕਿ ਤੁਸੀਂ ਲਗਾਤਾਰ ਦਸ ਗਿਆਰਾਂ ਸਾਲਾਂ ਤੋਂ ਇਹ ਜਿਹੜਾ ਕੈਂਪ ਫ੍ਰੀ ਦੇ ਵਿੱਚ ਚਲਾ ਰਹੇ ਹੋ, ਇਹਦੇ ਲਈ ਮੁਸ਼ਕਲਾਂ ਵੀ ਆਉਂਦੀਆਂ ਹੋਣਗੀਆਂ ਕਿ ਸਮੱਸਿਆਵਾਂ, ਕਿਉਂਕਿ ਲਗਾਤਾਰ ਇਸ ਤਰ੍ਹਾਂ ਦਸ ਗਿਆਰਾਂ ਸਾਲ ਚਲਾਉਣਾ ਗਾ, ਉਹਦੇ ਲਈ ਸਮੱਸਿਆ ਵੀ ਆਉਂਦੀ, ਕਿਸ ਤਰ੍ਹਾਂ ਦੀਆਂ ਸਮੱਸਿਆ ਆਉਂਦੀਆਂ, ਉਹਦਾ ਹੱਲ ਕਿਵੇਂ ਕਰਦੇ ਹੋ ਫਿਰ?
ਸਮੱਸਿਆਵਾਂ ਤਾਂ ਐਂ ਆ ਜੀ, ਜਦੋਂ ਕੋਈ ਚੀਜ਼ ਸ਼ੁਰੂ ਕਰਦੇ ਹਾਂ, ਮੈਨੂੰ ਲੱਗਦਾ ਕੋਈ ਵੀ ਕੰਮ ਕਰਨਾ ਗਾ, ਉਹਦੇ ਲਈ ਪ੍ਰੋਬਲਮਸ ਆਉਂਦੀਆਂ ਹੀ ਆਉਂਦੀਆਂ, ਸਾਨੂੰ ਵੀ ਆਉਂਦੀਆਂ ਨੇ, ਜਿਨ੍ਹਾਂ ਨੇ ਟ੍ਰੇਨਿੰਗ ਲੈਣੀ ਆ ਉਹਨਾਂ ਨੂੰ ਵੀ ਆਉਂਦੀਆਂ ਨੇ। ਸਭ ਤੋਂ ਪਹਿਲੀ ਗੱਲ ਤਾਂ ਜਵਾਕਾਂ ਨੂੰ ਮਤਲਬ ਕਿ ਇਹਦੇ ਲਈ ਮੋਟੀਵੇਟ ਕਰਨ ਵਾਲੀ ਗੱਲ ਆ ਜਿਹੜੀ ਉਹ ਸਭ ਤੋਂ ਵੱਧ ਜ਼ਰੂਰੀ ਆ। ਜਵਾਕਾਂ ਨੂੰ ਮੋਟੀਵੇਟ ਕਰਨਾ ਵੀ ਤੁਸੀਂ ਜਿਵੇਂ ਹੁਣ ਛੇ ਛੇ ਫੁੱਟ ਹਾਈਟ ਵਾਲੇ ਵਿਦਿਆਰਥੀ ਨੇ, ਠੀਕ ਆ, ਪੜ੍ਹਨ 'ਚ ਬਹੁਤ ਚੰਗੇ ਨੇ, ਉਹ ਕਹਿੰਦੇ ਨੇ ਅਸੀਂ ਭਰਤੀ ਨਹੀਂ ਹੋਣਾ, ਗਾਹਾਂ ਸਾਡੇ ਆਰਥਿਕ ਹਾਲਾਤ ਇੰਨੇ ਵਧੀਆ ਨਹੀਂ ਹੁੰਦੇ ਵੀ ਅਸੀਂ ਅੱਗੇ ਹਾਇਰ ਐਜੂਕੇਸ਼ਨ ਲਈਏ, ਹਾਇਰ ਐਜੂਕੇਸ਼ਨ ਲੈ ਕੇ ਕੋਈ ਵੱਡੇ ਟੈਸਟ ਪਾਸ ਕਰੀਏ ਵੀ ਕਿਸੇ ਹੋਰ ਮਤਲਬ ਕਿ ਪੋਸਟ 'ਤੇ ਅਸੀਂ ਸਿਲੈਕਟ ਹੋ ਜਾਈਏ।
ਹੂੰ
ਉਹਨਾਂ ਨੂੰ ਸਮਝਾਉਣੇ ਆਗੇ, ਮਤਲਬ ਕਿ ਬਹੁਤ ਮੱਥਾ ਮਾਰਨਾ ਪੈਂਦਾ ਕਈ ਵਾਰ ਤਾਂ ਆਪ ਨੂੰ ਵੀ ਐਂ ਹੁੰਦਾ ਵੀ ਛੱਡ ਪਰਾਂ, ਪਰ ਫਿਰ ਵੀ ਐਂ ਹੁੰਦਾ ਵੀ ਇਹ ਜਵਾਕ ਯਾਰ ਲੱਗਣ ਵਾਲਾ ਗਾ, ਅਤੇ ਉਹ ਜਵਾਕ ਨੇ ਜਿਹੜੇ ਉਹਨਾਂ ਨੂੰ ਸਾਨੂੰ ਸਭ ਤੋਂ ਵੱਡੀ ਪ੍ਰੋਬਲਮ ਤਾਂ ਜਿਹੜੀ ਇਹ ਆਉਂਦੀ ਆ। ਉਸ ਤੋਂ ਬਾਅਦ ਸਾਨੂੰ ਪ੍ਰੋਬਲਮ ਆਉਂਦੀ ਆ ਜਵਾਕਾਂ ਕੋਲੇ ਆਪਾਂ ਫਿਜ਼ੀਕਲ ਕੈਂਪ ਤਾਂ ਫ੍ਰੀ ਕਰਾਉਣੀ ਕਰਾਉਣੇ ਆਗੇ, ਉਸ ਤੋਂ ਬਾਅਦ ਜਿਹੜਾ ਲਿਖਤੀ ਪੇਪਰ ਹੁੰਦਾ ਹੁਣ ਇੱਕ ਪਹਿਲਾਂ ਪਹਿਲਾਂ ਹਾਈਟਾਂ ਵਾਲਿਆਂ ਦੇ ਨੰਬਰ ਹੁੰਦੇ ਸੀਗੇ, ਛੇ ਫੁੱਟ ਹਾਈਟ ਦੇ ਪੰਦਰਾਂ ਨੰਬਰ ਹੁੰਦੇ ਸੀਗੇ, ਅਤੇ ਪਲੱਸ ਟੂ ਦੇ ਵਿੱਚੋਂ ਜਿਹਦੇ ਅੱਸੀ ਪਰਸੈਂਟ ਤੋਂ ਨੰਬਰ ਹੁੰਦੇ ਸੀ ਉਹਦੇ ਪੰਦਰਾਂ ਨੰਬਰ ਹੁੰਦੇ ਸੀ, ਤਾਂ ਮੈਰਿਟ ਬਣਾਉਣੀ ਬੜੀ ਸੌਖੀ ਹੋ ਜਾਂਦੀ ਸੀਗੀ। ਹੁਣ ਜਿਹੜੀਆਂ ਭਰਤੀਆਂ ਹੁੰਦੀਆਂ ਨੇ ਪਲੱਸ ਟੂ ਤੋਂ ਇਹਦੀ ਐਲੀਜੀਬਿਲਟੀ ਹੁੰਦੀ ਆ, ਅਤੇ ਇਹਦੇ ਵਿੱਚ ਕੀ ਹੈਗਾ।
ਤੁਹਾਡੇ ਜਿਹੜੇ ਐਂਟਰੈਂਸ ਇੱਕ ਪੇਪਰ ਹੁੰਦਾ ਗਾ, ਪਹਿਲਾਂ ਤੁਹਾਡਾ ਪੰਜਾਬੀ ਦਾ ਪੇਪਰ ਹੁੰਦਾ ਗਾ, ਪੰਜਾਬੀ ਦੇ ਵਿੱਚੋਂ ਤੁਸੀਂ ਪੰਜਾਹ ਪਰਸੈਂਟ ਅੰਕ ਨੇ ਜਿਹੜੇ ਉਹ ਪ੍ਰਾਪਤ ਕਰਨੇ ਹੁੰਦੇ ਨੇ। ਉਹ ਤੋਂ ਬਾਅਦ ਤੁਹਾਡਾ ਕੰਪੀਟੀਟਿਵ ਐਗਜ਼ਾਮ ਹੁੰਦਾ ਗਾ, ਜਿਹਦੇ ਵਿੱਚ ਰੀਜ਼ਨਿੰਗ ਹੋ ਗਈ, ਮੈਥ ਹੋ ਗਈ, ਪੰਜਾਬੀ ਹੋ ਗਈ, ਇੰਗਲਿਸ਼ ਹੋ ਗਈ, ਜਨਰਲ ਨੌਲੇਜ ਹੋ ਗਈ। ਇਹ ਜਿਹੜੇ ਤੁਹਾਨੂੰ ਇਹਨਾਂ ਦੇ ਵਿੱਚੋਂ ਇਹਨਾਂ ਦੇ ਵਿੱਚ ਚੰਗੇ ਅੰਕ ਨੇ ਜਿਹੜੇ ਉਹ ਪ੍ਰਾਪਤ ਕਰਨੇ ਪੈਂਦੇ ਨੇ, ਪਰ ਇਹ ਅੰਕ ਘਰੇ ਬਹਿ ਕੇ ਨਹੀਂ ਪ੍ਰਾਪਤ ਹੁੰਦੇ। ਇਹਦੇ ਲਈ ਸਾਨੂੰ ਜਿਹੜੀ ਕੋਚਿੰਗ ਆ ਉਹ ਲੈਣੀ ਪੈਂਦੀ ਹੈ ਅਤੇ ਕੋਚਿੰਗਾਂ ਬਹੁਤ ਮਹਿੰਗੀਆਂ ਨੇਗੀਆਂ। ਅਸੀਂ ਹੁਣ ਇਸ ਲਈ ਵੀ ਮਤਲਬ ਕਿ ਐਫਰਟ ਐਫਰਟ ਕਰ ਰਹੇ ਹਾਂਗੇ ਵੀ ਜਵਾਕਾਂ ਨੂੰ ਅਸੀਂ ਔਨਲਾਈਨ ਜਿਹੜਾ ਮੇਰੇ ਕੋਲ ਜਿੰਨਾ ਵੀ ਮਟੀਰੀਅਲ ਆਉਂਦਾ ਹੈਗਾ, ਉਹਨਾਂ ਦੇ ਬੱਚਿਆਂ ਦੇ ਗਰੁੱਪ ਬਣੇ ਹੋਏ ਨੇਗੇ, ਗਰੁੱਪ ਦੇ ਵਿੱਚ ਮਟੀਰੀਅਲ ਆ ਜਿਹੜਾ ਅਸੀਂ ਉਹ ਸੈਂਡ ਕਰਦੇ ਹਾਂ, ਕਰ ਦਿੰਦੇ ਆਂਗੇ, ਅਤੇ ਜਾਂ ਜਿਹੜੀਆਂ ਔਨਲਾਈਨ ਫਰੀ ਕਲਾਸਿਸ ਚੱਲਦੀਆਂ ਨੇ ਉਹਨਾਂ ਬਾਰੇ ਦੱਸ ਦਿੰਦੇ ਆਂਗੇ। ਜਾਂ ਮਤਲਬ ਕਿ ਬੜੇ ਲੋਕ ਇਹੋ ਜਿਹੇ ਇੱਥੇ ਵੀ ਹੈਗੇ ਨੇ ਬਰਨਾਲੇ 'ਚ ਵੀ ਜਾਂ ਆਲੇ ਦੁਆਲੇ ਪਿੰਡਾਂ 'ਚ ਵੀ ਇਹੋ ਜਿਹੇ ਹੈਗੇ ਨੇ ਜਿਹੜੇ ਲੋੜਵੰਦ ਨੂੰ ਫਰੀ ਦੇ ਵਿੱਚ ਪੜ੍ਹਾਉਂਦੇ ਵੀ ਨੇ।
ਅੱਛਾ, ਜਿਹੜਾ ਕੈਂਪ ਦਾ ਗੱਲ ਕਰੀਏ, ਕੈਂਪ ਦਾ ਸ਼ਡਿਊਲ ਕਿਸ ਤਰ੍ਹਾਂ ਦਾ ਰਹਿੰਦਾ? ਤੁਸੀਂ ਸਾਰਾ ਸਾਲ ਚੱਲਦਾ ਜਾਂ ਕੁਝ ਮਹੀਨੇ ਲਈ ਚਲਾਉਂਦੇ ਹੋ? ਕਿਵੇਂ ਦਾ ਇਹਦਾ ਸ਼ਡਿਊਲ ਰਹਿੰਦਾ, ਕਿਵੇਂ ਤੁਸੀਂ ਬੱਚਿਆਂ ਨੂੰ ਜਿਹੜਾ ਲੈ ਕੇ ਆਉਣਾ ਗਰਾਊਂਡ ਤੱਕ?
ਦੇਖੋ, ਪਿਛਲੇ ਜਦੋਂ ਤੋਂ ਮੈਂ ਦੋ ਹਜ਼ਾਰ ਨੌ ਤੋਂ ਇੱਧਰ ਜੁੜਿਆ ਹੋਇਆ ਗਾ ਪੁਲਿਸ ਭਰਤੀਆਂ ਦੇ ਨਾਲ, ਅਤੇ ਮੈਨੂੰ ਲੱਗਦਾ ਮੇਰੇ ਚੌਦਾਂ ਪੰਦਰਾਂ ਸਾਲਾਂ ਦੇ ਸਫ਼ਰ ਦੇ ਵਿੱਚ ਇੱਕ ਦਿਨ ਵੀ ਅਜਿਹਾ ਨਹੀਂ ਹੋਣਾ ਗਾ ਜਦੋਂ ਮੈਂ ਗਰਾਊਂਡ ਦੇ ਵਿੱਚ ਨਾ ਆਇਆ ਹੋਵਾਂ। ਅਤੇ ਚਾਹੇ ਉਹ ਮੈਂ ਮੱਥਾ ਟੇਕ ਕੇ, ਕਈ ਵਾਰ ਕਾਹਲੀ ਵੀ ਹੁੰਦੀ ਆ, ਨਹੀਂ ਘਰੇ ਕੋਈ ਹੁੰਦਾ ਜਾਂ ਕੋਈ ਕੰਮ ਇਹੋ ਜਿਹਾ ਹੁੰਦਾ ਗਾ, ਜਾਣਾ ਵੀ ਪੈਂਦਾ ਗਾ, ਪਰ ਮੱਥਾ ਟੇਕ ਕੇ ਜ਼ਰੂਰ ਜਾਣਾ ਗਾ। ਕੈਂਪ ਆ ਜਿਹੜਾ ਇਹ ਵੈਸੇ ਲਗਾਤਾਰ ਸਾਰਾ ਸਾਲ ਹੀ ਚੱਲਦਾ ਗਾ, ਪਰ ਜਦੋਂ ਵੀ ਕੋਈ ਭਰਤੀ ਆਉਂਦੀ ਹੈਗੀ, ਜਦੋਂ ਨੋਟੀਫਿਕੇਸ਼ਨ ਜਾਰੀ ਹੁੰਦਾ ਗਾ, ਉਦੋਂ ਤੋਂ ਅਸੀਂ ਇਹ ਜਿਹੜੀਆਂ ਸਰਗਰਮੀਆਂ ਨੇ ਜਿਹੜੀਆਂ ਫਿਜ਼ੀਕਲ ਟ੍ਰੇਨਿੰਗ ਕੈਂਪ ਦੀਆਂ, ਅਸੀਂ ਉਹ ਤੇਜ਼ ਕਰ ਦਿੰਦੇ ਹੈਗੇ।
ਅੱਛਾ, ਕੈਂ ਇਹ ਕੈਂਪ ਦਾ ਚਲੋ ਮੰਨੀ ਗੱਲ ਕਿ ਤੁਸੀਂ ਉਹਨਾਂ ਨੂੰ ਫਿਜ਼ੀਕਲ ਟ੍ਰੇਨਿੰਗ ਦਿੰਦੇ ਹੋ ਅਲੱਗ-ਅਲੱਗ ਤਰ੍ਹਾਂ ਦੀ, ਪਰ ਕੈਂਪ ਤੋਂ ਇਲਾਵਾ ਗਰਾਊਂਡ ਦੇ ਵਿੱਚ ਕੋਈ ਖੇਡ ਲਈ ਵੀ, ਸਪੈਸ਼ਲ ਖੇਡ ਲਈ ਵੀ ਕੋਈ ਬੱਚਿਆਂ ਨੂੰ ਟ੍ਰੇਨਿੰਗ ਵਗੈਰਾ ਦਿੱਤੀ ਜਾਂਦੀ ਹੈ?
ਦੇਖੋ, ਮੈਂ ਤੁਹਾਨੂੰ ਦੱਸਿਆ ਵੀ ਮੈਂ ਨਾ ਛੋਟਾ ਹੁੰਦਾ ਹੀ ਛੇਵੀਂ ਸੱਤਵੀਂ ਦੇ ਵਿੱਚ ਹੀ ਐਥਲੈਟਿਕਸ ਕਰਨ ਲੱਗਿਆ ਸੀਗਾ, ਅਤੇ ਉਦੋਂ ਸਾਨੂੰ ਮਤਲਬ ਕਿ ਨਹੀਂ ਪਤਾ ਹੁੰਦਾ ਸੀ ਕੁਛ ਬਹੁਤਾ, ਸਾਨੂੰ ਤਾਂ ਕਿੱਟ ਦਾ ਹੀ ਨਹੀਂ ਪਤਾ ਹੁੰਦਾ ਸੀ ਕਿੱਟ ਕੀ ਹੁੰਦੀ ਹੈਗੀ, ਹੈ ਨਾ। ਇੱਥੋਂ ਪੱਚੀ ਰੁਪਏ ਦੀ ਬੱਬੂ ਦੀ ਨਿੱਕਰ ਮਿਲ ਜਾਂਦੀ ਸੀਗੀ, ਉਹ ਨਿੱਕਰ ਪਾ ਕੇ ਭੱਜ ਲੈਂਦੇ ਸੀਗੇ, ਅਤੇ ਬੂਟਾਂ ਦਾ ਨਹੀਂ ਪਤਾ ਹੁੰਦਾ ਸੀਗਾ। ਕਈ ਵਾਰ ਜਦੋਂ ਦੂਜਿਆਂ ਦੇ ਬੂਟ ਦੇਖਦੇ, ਅਗਲਾ ਕਹਿੰਦਾ ਇਹਦੇ ਸਪੋਰਟ ਸ਼ੂਜ਼ ਪਾਏ ਹੋਏ ਨੇ, ਤਾਂ ਸਾਨੂੰ ਸੌ ਰੁਪਏ ਦੇ ਉਦੋਂ ਅੱਸੀ ਕੁ ਰੁਪਏ ਦੇ ਬੂਟ ਆਉਂਦੇ ਹੁੰਦੇ ਸੀ, ਰਬੜ ਦੇ ਜਿਹੜੇ ਰਿਲੈਕਸੋ ਦੇ ਬੂਟ ਸੀਗੇ, ਤਾਂ ਉਹ ਬੂਟ ਪਾ ਕੇ ਭੱਜ ਲੈਂਦੇ ਸੀਗੇ। ਤਾਂ ਕੀ ਸੀਗਾ ਉਦੋਂ ਸਾਨੂੰ ਜਿਹੜੀਆਂ ਪ੍ਰੋਬਲਮ ਸੀਗੀਆਂ, ਸਾਨੂੰ ਜਿਹੜੀਆਂ ਪ੍ਰੋਬਲਮਸ ਆਉਂਦੀਆਂ ਸੀਗੀਆਂ, ਅਤੇ ਉਹ ਪ੍ਰੋਬਲਮਸ ਨੂੰ ਅਸੀਂ ਫੇਸ ਕਰਦੇ ਕਰਦੇ ਉਹੀ ਬੂਟਾਂ ਨਾਲ ਭੱਜੀ ਗਏ। ਜਦੋਂ ਭੱਜਣ ਤੋਂ ਪਤਾ ਲੱਗਿਆ ਵੀ ਭੱਜਦਿਆਂ ਦੀ ਵੀ ਇੱਕ ਖੇਡ ਹੁੰਦੀ ਆ, ਉਹ ਹੁੰਦੀ ਆ ਐਥਲੈਟਿਕਸ, ਠੀਕ ਆ। ਫਿਰ ਉਹਦੇ ਵਿੱਚ ਡੂੰਘਾਈ ਦੇ ਵਿੱਚ ਵਗ ਗਏ, ਡੂੰਘਾਈ ਦੇ ਵਿੱਚ ਗਏ ਹੋਏ, ਚਲੋ ਬੈਸਟ ਐਥਲੀਟ ਬਣ ਗਏ, ਚਾਰ ਵਾਰ ਪੰਜ ਵਾਰ ਲਗਾਤਾਰ ਬੈਸਟ ਐਥਲੀਟ ਬਣਦੇ ਰਹੇ। ਫਿਰ ਉਹ ਤੋਂ ਬਾਅਦ ਇੰਟਰ ਕਾਲਜ ਦੇ ਵਿੱਚੋਂ ਮੈਡਲ ਆਏ ਐਥਲੈਟਿਕਸ ਦੇ ਵਿੱਚੋਂ, ਉਸ ਤੋਂ ਬਾਅਦ ਇੰਟਰਵਰਸਿਟੀ ਪਾਰਟੀਸਪੇਟ ਕੀਤਾ। ਉਸ ਤੋਂ ਬਾਅਦ ਜਿਹੜੀ ਮੇਰੇ ਮਤਲਬ ਕਿ ਮੇਰੇ ਤੋਂ ਪਹਿਲਾਂ ਉਰੇ ਕਾਲਜ ਆਉਣ ਤੋਂ ਪਹਿਲਾਂ ਉਰੇ ਇੱਕ ਗੇਮ ਚੱਲਦੀ ਹੁੰਦੀ ਸੀ ਨੈੱਟਬਾਲ, ਨੈੱਟਬਾਲ ਖੇਡ ਦੇ ਨਾਲ ਜਦੋਂ ਅਸੀਂ ਇੱਥੇ ਦੇਖਦੇ ਹੁੰਦੇ ਸੀਗੇ ਤਾਂ ਉਦੋਂ ਪੁਲਿਸ ਦੀ ਟੀਮ ਆ ਜਿਹੜੀ ਉਹ ਨੈੱਟਬਾਲ ਖੇਡਦੀ ਹੁੰਦੀ ਸੀਗੀ, ਤਾਂ ਨੈੱਟਬਾਲ ਆ ਜਿਹੜੀ ਅਸੀਂ ਵੀ ਦੇਖ ਦੇਖ ਕੇ ਖੇਡਣ ਲੱਗੇ। ਫਿਰ ਲਗਾਤਾਰ ਮੈਂ ਤਿੰਨ ਸਾਲ ਉਰੋਂ ਇੰਟਰ ਕਾਲਜ ਖੇਡਿਆ, ਫਿਰ ਉਸ ਤੋਂ ਬਾਅਦ ਇੰਟਰਵਰਸਿਟੀ ਖੇਡੇ, ਸੀਨੀਅਰ ਨੈਸ਼ਨਲ ਖੇਡੇ। ਉਸ ਤੋਂ ਬਾਅਦ ਅਸੀਂ ਕੀ ਕਰਿਆ, ਇੱਥੇ ਮੈਂ ਨੌਕਰੀ ਕਰਨ ਲੱਗ ਗਿਆ ਦੋ ਹਜ਼ਾਰ ਤੇਰਾਂ ਦੇ ਵਿੱਚ। ਦੋ ਹਜ਼ਾਰ ਤੇਰਾਂ ਦੇ ਵਿੱਚ ਮੇਰੀ ਇੱਥੇ ਸਿਲੈਕਸ਼ਨ ਹੋ ਗਈ। ਉਦੋਂ ਤੋਂ ਲੈ ਕੇ ਹੁਣ ਤੱਕ ਅਸੀਂ ਇਸੇ ਗਰਾਊਂਡ ਦੇ ਵਿੱਚ ਨੈੱਟਬਾਲ ਦਾ ਜਿਹੜਾ ਪਰਮਾਨੈਂਟ ਗਰਾਊਂਡ ਆ ਉਹ ਅਸੀਂ ਬਣਾਇਆ ਗਾ, ਜਿਹਦੇ ਵਿੱਚ ਅਸੀਂ ਨਾਈਟ ਨੂੰ ਰਾਤ ਦੇ ਮੈਚ ਨੇ ਜਿਹੜੇ ਉਹ ਵੀ ਕਰਵਾ ਸਕਦੇ ਹਾਂ। ਅਸੀਂ ਲਾਈਟਾਂ ਦਾ ਜਿਹੜਾ ਪ੍ਰਬੰਧ ਆ ਉਹ ਵੀ ਕੀਤਾ ਗਾ। ਇਹਦੇ ਨਾਲ ਨਾਲ ਜਿਹੜੇ ਗਰਾਊਂਡ ਦੇ ਵਿੱਚ ਸਾਡੇ ਕੋਲੇ ਹੋਰ ਜਿਹੜੇ ਵੱਖੋ ਵੱਖਰੀਆਂ ਗੇ- ਖੇਡਾਂ ਚੱਲਦੀਆਂ ਨੇ, ਸਾਡੇ ਕੋਲੇ ਐਥਲੈਟਿਕਸ ਚੱਲਦੀ ਆ ਜੀ, ਨੈੱਟਬਾਲ ਚੱਲਦੀ ਆ, ਬਾਸਕਟਬਾਲ ਚੱਲਦੀ ਆ, ਵਾਲੀਬਾਲ ਚੱਲਦੀ ਆ, ਬਾਕਸਿੰਗ ਚੱਲਦੀ ਆ। ਅਤੇ ਹੁਣੇ ਤੁਸੀਂ ਦੇਖਿਆ ਵੀ ਆਪਣੇ ਕੋਲੇ ਨੀਚੇ ਆ doctor R P S G senior secondary school ਆ ਜਿਹੜਾ ਆਪਣਾ ਐਸ ਡੀ ਕਾਲਜ ਦੀ ਬ੍ਰਾਂਚ ਆ, ਉਹਦੇ ਵਿੱਚ ਦੋ ਬੈਡਮਿੰਟਨ ਕੋਰਟ ਨੇ ਜਿਹੜੇ ਉਹ ਵੀ ਬਣਾਏ ਗਏ ਨੇਗੇ, ਅਤੇ ਇਲਾਕੇ ਦੇ ਜਿਹੜੇ ਨੌਜਵਾਨ ਨੇ, ਲੜਕੇ ਲੜਕੀਆਂ, ਉਹ ਇੱਥੇ ਆ ਕੇ ਮਤਲਬ ਕਿ ਖੇਡਦੇ ਨੇਗੇ ਅੱਗੇ ਜਾ ਕੇ, ਕਿਉਂਕਿ ਇਹੋ ਜਿਹੇ ਗਰਾਊਂਡ ਆਮ ਤੌਰ 'ਤੇ ਕਿਸੇ ਐਡੇ ਮਤਲਬ ਕਿ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਵੀ ਨਹੀਂ ਹੁੰਦੇ ਗੇ ਜਿਹੇ ਜਿਹੇ ਆਪਣੇ ਕੋਲੇ ਗਰਾਊਂਡ ਨੇ।
ਅੱਛਾ ਬਿੱਟੂ ਜੀ, ਇੱਕ ਹੋਰ ਦੱਸੋ ਕਿ ਜਿਹੜਾ ਤੁਹਾਡੇ ਸਿਖਲਾਈ ਕੈਂਪ ਦੇ ਵਿੱਚ ਹੁਣ ਤੱਕ ਦੀ ਆਊਟਪੁੱਟ ਕੀ ਹੈ, ਕਿੰਨੇ ਕੁ ਬੱਚੇ ਆ ਜਿਹੜੇ ਉਹ ਭਰਤੀ ਹੋ ਚੁੱਕੇ ਨੇ ਅਲੱਗ-ਅਲੱਗ ਨੌਕਰੀਆਂ ਵਿੱਚ?
ਦੇਖੋ, ਚਾਹੇ ਗੱਲ ਕਰੀਏ ਆਪਾਂ ਦਸ ਗਿਆਰਾਂ ਦੀ ਭਰਤੀ ਦੀ ਜਾਂ ਬਾਰਾਂ ਦੀ ਭਰਤੀ ਦੀ, ਸੋਲਾਂ ਦੀ ਭਰਤੀ ਦੀ, ਇੱਕੀ ਦੀ ਭਰਤੀ ਦੀ, ਬਾਈ ਦੀ ਭਰਤੀ ਦੀ, ਤਾਂ ਵੈਸੇ ਪ੍ਰੋਪਰ ਗਿਣਤੀ ਤਾਂ ਨਹੀਂ ਮੈਂ ਦੱਸ ਸਕਦਾ, ਪਰ ਗਿਣਤੀ ਸੈਂਕੜੇ ਕ੍ਰੋਸ ਕਰ ਚੁੱਕੀ ਹੈ ਜੀ।
ਹੂੰ ਸੈਂਕੜੇ ਦੀ ਗਿਣਤੀ।
ਹਾਂਜੀ ਹਾਂ, ਸੈਂਕੜਿਆਂ ਦੀ ਗਿਣਤੀ। ਆ ਹੁਣੇ ਇੱਕ ਰਿਜ਼ਲਟ ਆਇਆ ਥੋੜ੍ਹੇ ਦਿਨ ਪਹਿਲਾਂ ਹੀ ਪੰਜਾਬ ਪੁਲਿਸ ਦਾ, ਉਸ ਤੋਂ ਬਾਅਦ ਕੋਡ ਆਫ ਕੰਡਕਟ ਲੱਗ ਗਿਆ। ਕੋਡ ਆਫ ਕੰਡਕਟ ਲੱਗਣ ਕਰਕੇ ਹਜੇ ਉਹਨਾਂ ਨੂੰ ਜੁਆਇਨਿੰਗ ਲੈਟਰ ਨਹੀਂ ਮਿਲਿਆ। ਅੱਠ ਵਿਦਿਆਰਥੀ ਸਾਡੇ ਇਸੇ ਸਾਲ ਦੀ ਜਿਹੜੀ ਭਰਤੀ ਉਹਦੇ ਵਿੱਚ ਹੋਏ ਨੇ। ਇਹ ਤੋਂ ਪਹਿਲਾਂ ਵਾਲੀ ਭਰਤੀ 'ਚ ਬਾਈ ਜਾਣੇ ਹੋਏ ਸੀਗੇ, ਉਦੋਂ ਪਹਿਲਾਂ ਛੱਬੀ ਜਾਣੇ ਹੋਏ ਸੀਗੇ। ਮਤਲਬ ਕਿ ਗਿਣਤੀ ਹੈ ਜਿਹੜੀ ਉਹ ਵੱਧਦੀ ਜਾਂਦੀ ਹੈਗੀ। ਜਿਵੇਂ ਹੁਣ ਸਬ ਇੰਸਪੈਕਟਰ ਤਿੰਨ ਜਾਣੇ ਉਦੋਂ ਪਹਿਲਾਂ ਹੋਏ ਸੀਗੇ, ਫਿਰ ਇੱਕ ਲੜਕੀ ਹੋਈ ਕਿਰਨ, ਫਿਰ ਉਸ ਤੋਂ ਬਾਅਦ ਇੱਕ ਮੁੰਡਾ ਰਵਿੰਦਰ ਆ ਹੁਣੇ ਖੁੱਡੀ ਤੋਂ, ਉਹਨੂੰ ਜੁਆਇਨਿੰਗ ਲੈਟਰ ਮਿਲਿਆ ਗਾ, ਸਬ ਇੰਸਪੈਕਟਰ ਭਰਤੀ ਹੋਇਆ ਜੀ।
ਅੱਛਾ, ਮੇਰਾ ਆਖਰੀ ਸਵਾਲ ਹੈ ਕਿ ਤੁਹਾਨੂੰ ਕਿ ਤੁਹਾਡੀ ਇੱਛਾ ਕੀ ਹੈ, ਤੁਸੀਂ ਇਸ ਕੈਂਪ ਨੂੰ ਕਿਸ ਪੱਧਰ ਤੱਕ ਲਿਜਾਣਾ ਚਾਹੁੰਦੇ ਹੋ ਕਿ ਬੱਚਿਆਂ ਨੂੰ ਹੋਰ ਫਾਇਦਾ ਮਿਲੇ?
ਦੇਖੋ, ਮੇਰਾ ਮਕਸਦ ਤਾਂ ਇਹੀ ਹੈ ਵੀ ਜਿਹੜੀਆਂ ਔਕੜਾਂ ਮੈਨੂੰ ਆਈਆਂ ਨੇ ਉਹ ਕਿਸੇ ਹੋਰ ਖਿਡਾਰੀ ਨੂੰ ਜਾਂ ਹੋਰ ਵਿਦਿਆਰਥੀ ਨੂੰ ਕਿਸੇ ਨੂੰ ਵੀ ਨਾ ਉਹ ਔਕੜਾਂ ਆਉਣ। ਅਤੇ ਮੇਰਾ ਮਕਸਦ ਇਹ ਹੈਗਾ ਵੀ ਹਰ ਇੱਕ ਪਿੰਡ ਦੇ ਵਿੱਚ ਇਹੋ ਜਿਹੇ ਜਿਹੜੇ ਕੋਚਿੰਗ ਕੈਂਪ ਨੇ ਉਹ ਲਗਾਏ ਜਾਣ। ਵੈਸੇ ਲੱਗ ਰਹੇ ਨੇਗੇ, ਹੁਣ ਚੱਲ ਪਿਆ ਸਿਸਟਮ, ਅਤੇ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈਗੀ ਵੀ ਜਿਹੜੇ ਲੋਕ ਮੇਰੇ ਕੋਲੇ ਪਹਿਲਾਂ ਮਾਨਸਾ ਤੋਂ, ਮਲੇਰਕੋਟਲੇ ਤੋਂ, ਬਠਿੰਡੇ ਤੋਂ, ਵੱਖੋ ਵੱਖ ਪੰਜ ਛੇ ਜ਼ਿਲ੍ਹਿਆਂ 'ਚੋਂ ਮੇਰੇ ਕੋਲੇ ਟ੍ਰੇਨਿੰਗ ਕਰਨ ਆਉਂਦੇ ਸੀਗੇ, ਉੱਥੇ ਵੀ ਜਿਹੜੇ ਜਵਾਕ ਭਰਤੀ ਵੀ ਹੋ ਜਾਂਦੇ ਨੇ, ਅਸੀਂ ਉਹਨਾਂ ਨੂੰ ਦੱਸਦੀ ਇਹੀ ਕਹਿੰਦੇ ਆਂਗੇ ਵੀ ਤੁਸੀਂ ਯਾਰ ਭਰਤੀ ਹੋਣ ਤੋਂ ਬਾਅਦ ਆਪ ਵੀ ਉੱਥੇ ਜਾ ਕੇ ਜਵਾਕਾਂ ਨੂੰ ਜਿਹੜੀ ਆ ਟ੍ਰੇਨਿੰਗ ਉਹ ਫ੍ਰੀ ਦੇ ਵਿੱਚ ਦਿਓ, ਅਤੇ ਤਾਂ ਕਿ ਜਵਾਕ ਜਿਹੜੇ ਤੁਹਾਡੇ ਵਾਂਗੂ ਹੋਰ ਜਿਹੜੇ ਜਵਾਕ ਨੇ ਉਹ ਸਿਲੈਕਟ ਹੋ ਜਾਣ।
ਅੱਛਾ, ਲੱਗਦਾ ਵੀ ਅ, ਪਿੰਡਾਂ ਦੇ ਵਿੱਚ ਵੀ ਉਸ ਤਰ੍ਹਾਂ ਦਾ ਮਾਹੌਲ ਜਿਹੜਾ ਬੱਚਿਆਂ ਨੂੰ ਮਿਲੇ?
ਬਿਲਕੁਲ ਜੀ, ਹੁਣ ਖੇਡਾਂ ਦੇ ਨਾਲ ਜਵਾਕ ਜੁੜ ਰਹੇ ਨੇਗੇ ਅਤੇ ਜਿੰਨਾ ਖੇਡਾਂ ਦੇ ਨਾਲ ਜਵਾਕ ਜੁੜਨਗੇ ਤਾਂ ਉਹਨਾਂ ਨੂੰ ਇੱਥੇ ਜਿਹੜੀਆਂ ਪਤਾ ਚੱਲੂਗਾ ਵੀ ਅਸੀਂ ਕਿਹੜੇ ਫੀਲਡ 'ਚ ਜਾ ਸਕਦੇ ਹਾਂ, ਕੀ ਕਰ ਸਕਦੇ ਹਾਂ, ਕੀ ਨਹੀਂ ਕਰ ਸਕਦੇ। ਅਤੇ ਉਹ ਆਪਦੀ ਕਪੈਸਿਟੀ ਦੇ ਹਿਸਾਬ ਨਾਲ ਕਈ ਬੰਦੇ ਹੁੰਦੇ ਨੇਗੇ ਜਿਹੜੇ ਪੁਲਿਸ ਦੇ ਵਿੱਚ ਭਰਤੀ ਹੋ ਜਾਂਦੇ ਨੇ, ਆਰਮੀ 'ਚ ਭਰਤੀ ਹੋ ਜਾਂਦੇ ਨੇ, ਸਬ ਇੰਸਪੈਕਟਰ ਭਰਤੀ ਹੋ ਜਾਂਦੇ ਨੇ। ਬਹੁਤ ਲੋਕ ਜਵਾਕ ਇਹੋ ਜਿਹੇ ਵੀ ਹੁੰਦੇ ਨੇ ਜਿਹੜੇ ਪੀ ਪੀ ਐਸ ਸੀ ਜਾਂ ਮਤਲਬ ਕਿ ਯੂ ਪੀ ਐਸ ਸੀ ਵਗੈਰਾ ਕਰਦੇ ਨੇਗੇ, ਉਹ ਅੱਗੇ ਹਾਇਰ ਰੈਂਕ 'ਤੇ ਪਹੁੰਚ ਜਾਂਦੇ ਨੇ। ਉਹਨਾਂ ਨੂੰ ਮੈਨੂੰ ਲੱਗਦਾ ਜਦੋਂ ਆਪ ਕਿਸੇ ਵਧੀਆ ਅਹੁਦੇ 'ਤੇ ਪਹੁੰਚ ਜਾਂਦੇ ਨੇ ਤਾਂ ਦੂਜਿਆਂ ਨੂੰ ਸਹੂਲਤਾਂ ਜਿਹੜੀਆਂ ਉਹ ਪ੍ਰੋਵਾਈਡ ਵੀ ਕਰਵਾ ਸਕਦੇ ਨੇ।
ਸੋ ਇਹ ਸਨ ਪ੍ਰੋਫੈਸਰ ਬਲਵਿੰਦਰ ਕੁਮਾਰ ਸ਼ਰਮਾ ਜੀ, ਜਿਨ੍ਹਾਂ ਨੇ ਪੂਰੀ ਡਿਟੇਲ ਦੇ ਵਿੱਚ ਜਾਣਕਾਰੀ ਦਿੱਤੀ ਹੈ, ਸਾਡੇ ਨਾਲ ਸਾਂਝੀ ਕੀਤੀ ਹੈ ਕਿ ਕਿਸ ਤਰ੍ਹਾਂ ਜਿਹੜਾ ਐਸਡੀ ਕਾਲਜ ਬਰਨਾਲਾ ਦੇ ਵਿੱਚ ਜਿਹੜਾ ਟ੍ਰੇਨਿੰਗ, ਮੁਫਤ ਟ੍ਰੇਨਿੰਗ ਕੈਂਪ ਚਲਾ ਰਹੇ ਨੇ। ਵੱਡੀ ਗਿਣਤੀ ਵਿੱਚ ਇਲਾਕੇ ਭਰ ਦੇ ਲੋਕ ਨੇ, ਜਿਹੜੇ ਨੌਜਵਾਨ ਨੇ, ਉਹ ਫਾਇਦਾ ਲੈ ਰਹੇ ਨੇ ਤੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨਾਂ ਨੂੰ ਉਹਦਾ ਫਾਇਦਾ ਵੀ ਹੋਇਆਗਾ ਤੇ ਉਹਨਾਂ ਨੂੰ ਜਿਹੜੀ ਅਲੱਗ-ਅਲੱਗ ਅ, ਨੌਕਰੀਆਂ ਮਿਲਣ ਦੇ ਵਿੱਚ ਇਹਦਾ ਲਾਭ ਪ੍ਰਾਪਤ ਹੋਇਆਗਾ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਬਲਵਿੰਦਰ ਕੁਮਾਰ ਸ਼ਰਮਾ ਜੀ, ਜਿਹੜਾ ਤੁਸੀਂ ਸਾਡੇ ਲਈ ਸਮਾਂ ਕੱਢਿਆ।
Thank you sir.
ਧੰਨਵਾਦ।